ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur ਔਰ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਡੱਲਾ ਜੀ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਔਰ ਅੱਜ ਦੀ ਜਿਹੜੀ ਵੱਡੀ ਖਬਰ ਦੇ ਉੱਪਰ ਗੱਲ ਕਰ ਲਈਏ, ਐਮਐਲਏ ਜਿਹੜੇ ਨੇ aam aadmi party ਦੇ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਦੇ ਉੱਪਰ ਕਿ ਪਿਛਲੇ ਕਈ ਸਾਲਾਂ ਤੋਂ ਕੇਸ ਚੱਲ ਰਿਹਾ ਸੀ, ਚਾਰ ਮਾਰਚ ਦੋ ਹਜ਼ਾਰ ਤੇਰਾਂ ਦਾ ਜਿਹੜਾ ਕੇਸ ਹੈ ਉਸ ਦੇ ਵਿੱਚ ਅੱਜ ਅਦਾਲਤ ਨੇ ਜੋ ਫੈਸਲਾ ਸੁਣਾਇਆ ਹੈ, ਮੈਂ ਜ਼ਰੂਰ ਚਾਹੂੰਗੀ ਡੱਲਾ ਜੀ ਪਹਿਲਾਂ ਤਾਂ ਪੂਰੀ ਜਾਣਕਾਰੀ ਤੁਸੀਂ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ, ਕੀ ਅਦਾਲਤ ਨੇ ਫੈਸਲਾ ਸੁਣਾਇਆ। ਔਰ ਉਸ ਤੋਂ ਬਾਅਦ ਦੂਜਾ ਵੱਡਾ ਸਵਾਲ ਜਿਹੜਾ ਬਣ ਰਿਹਾ, ਕੀ ਉਹਨਾਂ ਨੂੰ ਹੁਣ ਵਿਧਾਇਕੀ ਤੋਂ ਖਾਰਿਜ ਕਰ ਦਿੱਤਾ ਜਾਏਗਾ, ਅੱਗੋਂ ਹੁਣ ਕਿਵੇਂ ਕਿਸ ਢੰਗ ਦੇ ਨਾਲ ਅੱਗੋਂ ਦੀ ਕਾਰਵਾਈ ਚੱਲਣ ਵਾਲੀ ਹੈ, ਜ਼ਰੂਰ ਇੱਕ ਇੱਕ ਪੁਆਇੰਟ ਇੱਕ ਇੱਕ ਪੱਖ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰਿਓ।
ਦੇਖੋ, aam aadmi party ਦੇ ਵਿਧਾਇਕ ਸੀ ਮਨਜਿੰਦਰ ਸਿੰਘ ਲਾਲਪੁਰਾ। ਜਦੋਂ ਇਹ ਜੁਰਮ ਕੀਤਾ ਉਹਨਾਂ ਨੇ, ਉਸ ਵੇਲੇ ਉਹ ਵਿਧਾਇਕ ਨਹੀਂ ਸੀ। ਇਹ ਘਟਨਾ ਦੋ ਹਜ਼ਾਰ ਤੇਰਾਂ ਦੀ ਹੈ, ਮਾਰਚ ਦੀ ਤਿੰਨ ਤਰੀਕ ਦੀ। ਇੱਕ ਤਰਨਤਾਰਨ ਦੇ ਵਿੱਚ ਇੱਕ ਮੈਰਿਜ ਪੈਲੇਸ ਗੋਇੰਦਵਾਲ sahib ਰੋਡ ਦੇ ਉੱਤੇ, ਉਸ ਮੈਰਿਜ ਪੈਲੇਸ ਦੇ ਵਿੱਚ ਇੱਕ ਲੜਕੀ ਹਰਬਿੰਦਰ ਕੌਰ, ਉਹਦਾ ਇਲਜ਼ਾਮ ਸੀ ਕਿ ਉਹਦੇ ਨਾਲ ਛੇੜਖਾਨੀ ਕੀਤੀ ਗਈ, ਉਹਦੇ ਨਾਲ ਕੁੱਟਮਾਰ ਕੀਤੀ ਗਈ ਤੇ ਉਹਦੇ ਕੱਪੜੇ ਤੱਕ ਪਾੜੇ ਗਏ। ਫਿਰ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਪੁਲਿਸ ਮੁਲਾਜ਼ਮ ਥੱਪੜ ਮਾਰ ਰਹੇ ਸੀ ਉਸ ਲੜਕੀ ਦੇ ਸਿਰ ਦੇ ਪਿੱਛੇ, ਥੱਪੜ ਮਾਰਦੇ ਤਸਵੀਰਾਂ ਆਈਆਂ। ਇੱਕ ਪੁਲਿਸ ਮੁਲਾਜ਼ਮ ਡੰਡਿਆਂ ਨਾਲ ਕੁੱਟ ਰਿਹਾ ਸੀ ਉਸ ਲੜਕੀ ਨੂੰ ਔਰ ਨੈਸ਼ਨਲ ਮੀਡੀਆ ਤੇ, ਇਲੈਕਟ੍ਰੋਨਿਕ ਮੀਡੀਆ ਤੇ, ਅਖਬਾਰਾਂ 'ਚ, ਟੈਲੀਵਿਜ਼ਨਾਂ ਤੇ ਇਹ ਖਬਰ ਬਹੁਤ ਵਾਇਰਲ ਹੋਈ ਔਰ ਸੁਪਰੀਮ ਕੋਰਟ ਨੇ ਦਖਲ ਦਿੱਤਾ ਸੀ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਉਸ ਵੇਲੇ ਅਕਾਲੀ ਬੀਜੇਪੀ ਦੀ ਸਰਕਾਰ ਸੀ। ਅੱਜ ਜਿਹੜੇ ਅਕਾਲੀ ਦਲ ਵਾਲੇ Bhagwant mann ਦੀ ਸਰਕਾਰ ਤੇ ਇਲਜ਼ਾਮ ਲਾਉਂਦੇ ਨੇ ਕਿ ਲਾਅ ਐਂਡ ਆਰਡਰ ਫੇਲ ਹੈ punjab 'ਚ, ਉਸ ਅਕਾਲੀ ਬੀਜੇਪੀ ਦੇ ਰਾਜ ਦੇ ਵਿੱਚ ਲਾਅ ਐਂਡ ਆਰਡਰ ਦੀ ਦਾ ਫੇਲ ਹੋਣਾ ਇਸ ਗੱਲ ਦਾ ਸਬੂਤ ਹੈ ਕਿ ਇਸ ਕੁੜੀ ਨਾਲ ਇਹ ਘਟਨਾ ਵਾਪਰੀ ਔਰ ਸੁਪਰੀਮ ਕੋਰਟ ਨੂੰ ਦਖਲ ਦੇਣਾ ਪਿਆ। ਹਰਜੋਤ ਜੀ, ਤੁਸੀਂ ਵੇਖੋ, ਇਹ ਨਹੀਂ ਵੀ ਤੁਰੰਤ ਤੁਰੰਤ ਕੇਸ ਨਹੀਂ ਦਰਜ ਹੋਇਆ।
ਜੀ ਜੀ।
punjab ਸਰਕਾਰ ਨੇ ਤੁਰੰਤ ਡੀਜੀਪੀ ਨੂੰ ਹੁਕਮ ਨਹੀਂ ਦਿੱਤੇ ਕਿ ਰਾਤੋਂ ਰਾਤ ਕੇਸ ਦਰਜ ਕਰੋ।
ਹੂੰ
ਸੁਪਰੀਮ ਕੋਰਟ ਨੇ ਸੂ ਮੋਟੋ ਲਿਆ।
ਹੂੰ
ਉਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਹਨਾਂ ਨੇ ਵੀ ਜ਼ਰੂਰ ਦੇਖੀ ਹੋਣੀ ਹੈ ਵੀਡੀਓ, ਸੁਖਬੀਰ ਨੇ ਵੀ ਦੇਖੀ ਹੋਣੀ ਹੈ। ਤੇ ਜਦੋਂ ਅਦਾਲਤ ਦੇ, ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਜਾਂਚ ਹੋਈ, ਪੁਲਿਸ ਨੇ ਮਾਫੀ ਮੰਗੀ ਤੇ ਫਿਰ ਪਰਚਾ ਦਰਜ ਹੋਇਆ। ਔਰ ਜਿਹੜੇ ਅੱਜ ਤਰਨਤਾਰਨ ਦੇ ਜੱਜ ਨੇ, ਉਹਨਾਂ ਨੇ ਲਗਭਗ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅੱਜ ਪੱਚੀ ਆ ਗਿਆ ਸਤੰਬਰ, ਅੱਜ ਗਿਆਰਾਂ ਬਾਰਾਂ ਤਰੀਕ ਆ ਗਈ, ਅੱਜ ਫੈਸਲਾ ਦਿੱਤਾ ਔਰ ਚਾਰ ਇਹਦੇ ਚ ਲਗਭਗ ਅੱਠ ਮੁਲਜ਼ਮ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਜ਼ਾ ਸੁਣਾਈ ਗਈ। ਮਨਜਿੰਦਰ ਸਿੰਘ ਲਾਲਪੁਰਾ ਨੂੰ ਚਾਰ ਸਾਲ ਦੀ ਸਜ਼ਾ ਸੁਣਾਈ ਗਈ। ਇੱਕ ਤਾਂ ਇਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਗਈ ਉਹਨਾਂ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਨੇ, ਮਨਜਿੰਦਰ ਸਿੰਘ ਲਾਲਪੁਰਾ ਨੇ, ਦਵਿੰਦਰ ਕੁਮਾਰ ਨੇ, ਸਾਰਸ ਕੁਮਾਰ ਨੇ ਔਰ ਇਹਦੇ ਵਿੱਚ ਕਮਲਜੀਤ ਨੇ, ਅਸ਼ਵਨੀ ਕੁਮਾਰ ਨੇ, ਹਰਜਿੰਦਰ ਸਿੰਘ ਨੇ, ਇਹ ਸੱਤ ਅੱਠ ਲੋਕ ਨੇ, ਇਹਨਾਂ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਨੇ, ਸਿਵਲੀਅਨ ਵੀ ਨੇ।
ਹੂੰ
ਸੋ ਇਹਨਾਂ ਨੂੰ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਹੈ, ਧਾਰਾ ਪੰਜ ਸੌ ਛੇ, ਧਾਰਾ ਤਿੰਨ ਸੌ ਤੇਈ, ਧਾਰਾ ਇੱਕ ਸੌ ਅਠਤਾਲੀ ਤੇ ਇੱਕ ਸੌ ਉਣੰਜਾ। ਸੋ ਕਈ ਧਾਰਾਵਾਂ ਲੱਗੀਆਂ। ਮਨਜਿੰਦਰ ਲਾਲਪੁਰਾ ਤੇ ਧਾਰਾ ਤਿੰਨ ਸੌ ਚੁਰੰਜਾ ਜ਼ਿਆਦਾ ਲੱਗੀ।
ਹੂੰ
ਹੁਣ ਇਹ ਜਿਹੜੀ ਸਜ਼ਾ ਹੈ ਸੁਣਾਈ ਗਈ ਹੈ, ਇਹਦੇ ਵਿੱਚ ਐਸਸੀ ਐਸਟੀ ਐਕਟ ਵੀ ਲੱਗਿਆ, ਕਿਉਂਕਿ ਜਿਹੜੀ ਲੜਕੀ ਸੀ, ਪੀੜਤ ਸੀ, ਉਹ ਦਲਿਤ ਭਾਈਚਾਰੇ ਨਾਲ ਸੰਬੰਧਿਤ ਸੀ ਔਰ ਉਸ ਲੜਕੀ ਦੇ ਲਈ ਵੱਖ-ਵੱਖ ਦਲਿਤ ਭਾਈਚਾਰੇ ਨਾਲ ਸੰਬੰਧਿਤ ਜਿਹੜੀਆਂ ਜਥੇਬੰਦੀਆਂ ਸੀ, ਉਹਨਾਂ ਨੇ ਬਹੁਤ ਸੰਘਰਸ਼ ਕੀਤਾ। ਉਹਨਾਂ ਨੇ ਧਰਨੇ ਪ੍ਰਦਰਸ਼ਨ ਵੀ ਕੀਤੇ ਪਹਿਲਾਂ ਕਿ ਪਰਚਾ ਦਰਜ ਕੀਤਾ ਜਾਵੇ, ਲੇਕਿਨ ਇਹ ਸੁਪਰੀਮ ਕੋਰਟ ਦਾ ਸਾਡੇ ਮੁਲਕ ਦੀ ਮੈਨੂੰ ਲੱਗਦਾ ਧੰਨਵਾਦ ਕਰਨਾ ਬਣਦਾ। ਜਦੋਂ ਸੁਪਰੀਮ ਕੋਰਟ ਨੇ ਸੂ ਮੋਟੋ ਲਿਆ, ਖੁਦ ਧਿਆਨ ਲਿਆ ਤੇ ਉਹਨਾਂ ਨੇ ਹੁਕਮ ਕੀਤੇ ਸੀ ਇਹਦੇ ਤੇ ਕੇਸ ਦਰਜ ਕਰਨ ਦੇ। ਔਰ ਹੁਣ ਇਹ ਲੋਅਰ ਅਦਾਲਤ ਦਾ ਫੈਸਲਾ ਹੈ ਜਿਹੜਾ, ਜਿਵੇਂ ਤੁਸੀਂ ਸਵਾਲ ਕੀਤਾ ਵਿਧਾਇਕੀ ਦਾ ਹਰਜੋਤ ਜੀ, ਦੇਖੋ ਚਾਰ ਸਾਲ ਦੀ ਸਜ਼ਾ ਹੋਈ ਹੈ ਵਿਧਾਇਕ ਨੂੰ।
ਜੀ ਜੀ
ਜਿਹੜੀ ਸੁਪਰੀਮ ਕੋਰਟ ਦੀ ਰੂਲਿੰਗ ਹੈ, ਅਗਰ ਦੋ ਸਾਲ ਤੋਂ ਵੱਧ ਦੀ ਸਜ਼ਾ ਕਿਸੇ ਨੂੰ ਹੁੰਦੀ ਹੈ ਤੇ ਉਸ ਵਿਅਕਤੀ ਨੂੰ ਉਸ ਵਿਅਕਤੀ ਦੀ ਮੈਂਬਰੀ ਖਤਮ ਹੈ। ਤੁਹਾਨੂੰ ਯਾਦ ਹੋਣਾ ਨਵਜੋਤ ਸਿੰਘ ਸਿੱਧੂ ਨੂੰ ਜਦੋਂ ਸਜ਼ਾ ਸੁਣਾਈ ਗਈ ਸੀ ਇੱਕ ਮਾਮਲੇ ਦੇ ਵਿੱਚ, ਉਹ ਵੀ ਜਿਹੜਾ ਮਾਮਲਾ ਬੜਾ ਚਰਚਿਤ ਰਿਹਾ, ਜਦੋਂ ਪਹਿਲੀ ਵਾਰੀ ਨਵਜੋਤ ਸਿੰਘ ਸਿੱਧੂ ਨੂੰ ਸਜ਼ਾ ਸੁਣਾਈ ਗਈ, ਨਵਜੋਤ ਸਿੰਘ ਸਿੱਧੂ ਐਮਪੀ ਸੀ, ਉਹਨੇ ਅਸਤੀਫਾ ਦਿੱਤਾ ਸੀ ਤੁਰੰਤ।
ਜੀ ਹੂੰ
ਉਹਨੇ ਤੁਰੰਤ ਅਸਤੀਫਾ ਦਿੱਤਾ ਤੇ ਪਟਿਆਲਾ ਦੀ ਜੇਲ੍ਹ 'ਚ ਸਰੈਂਡਰ ਕੀਤਾ ਸੀ। ਹਾਲਾਂਕਿ ਉਸ ਤੋਂ ਬਾਅਦ ਹਾਈ ਕੋਰਟ ਨੇ ਉਹਨਾਂ ਦੇ ਉਹਨਾਂ ਦੀ ਸਜ਼ਾ ਤੇ ਰੋਕ ਲਾਈ ਸੀ, ਪਰ ਕਿਉਂਕਿ ਉਹ ਅਸਤੀਫਾ ਦੇ ਚੁੱਕੇ ਸੀ, ਇਸ ਕਰਕੇ ਉਹਨਾਂ ਨੇ ਦੁਬਾਰਾ lok ਸਭਾ ਦੀ ਚੋਣ ਲੜੀ ਤੇ ਉਹ ਜਿੱਤੇ।
ਹੂੰ
ਹੁਣ ਮਨਜਿੰਦਰ ਸਿੰਘ ਲਾਲਪੁਰਾ ਨੂੰ ਹੋਈ ਹੈ ਚਾਰ ਸਾਲ ਦੀ ਸਜ਼ਾ। ਮਨਜਿੰਦਰ ਸਿੰਘ ਲਾਲਪੁਰਾ ਦੇ ਮਾਮਲੇ ਦੇ ਵਿੱਚ ਕੀ ਹੈ ਕਿ ਸੁਪਰੀਮ ਕੋਰਟ ਦੀ ਦਾ ਵਰਡਿਕਟ ਬੜਾ ਕਲੀਅਰ ਹੈ, ਕਿਸੇ ਵੀ ਪਬਲਿਕ ਰਿਪਰੈਜ਼ੈਂਟੇਟਿਵ ਨੂੰ, ਜਨ ਪ੍ਰਤੀਨਿਧੀ ਨੂੰ, ਕਿਸੇ ਐਮਪੀ ਨੂੰ, ਕਿਸੇ ਐਮਐਲਏ ਨੂੰ, ਕਿਸੇ ਕਾਉਂਸਲਰ ਨੂੰ ਦੋ ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਹੈ ਤਾਂ ਉਹਦੀ ਮੈਂਬਰੀ ਖਤਮ ਸਮਝੀ ਜਾਂਦੀ ਹੈ। ਪਰ ਕਿਉਂਕਿ ਇਹ ਸੁਪਰੀਮ ਕੋਰਟ ਦਾ ਵਰਡਿਕਟ ਹੈ, ਪਰ ਹੁੰਦਾ ਕੀ ਹੈ, ਸਾਡੀਆਂ ਵਿਧਾਨ ਪਾਲਿਕਾਵਾਂ ਕੋਲੇ, ਸਾਡੀ ਪਾਰਲੀਮੈਂਟ ਕੋਲੇ ਕਈ ਤਰ੍ਹਾਂ ਦੇ ਅਧਿਕਾਰ ਹੈ। ਜਦੋਂ ਹੁਣ ਐਮਪੀ ਜਾਂ ਐਮਐਲਏ ਨੂੰ ਇਸ ਤਰ੍ਹਾਂ ਦਾ ਉਹਨਾਂ ਤੇ ਕੇਸ ਦਰਜ ਹੁੰਦਾ ਹੈ ਤੇ ਕਈ ਵਾਰੀ ਇਹ ਨਿਰਭਰ ਕਰਦਾ ਹੈ ਕਿ ਵਿਧਾਨ ਪਾਲਿਕਾ ਕੀ ਐਕਸ਼ਨ ਲੈਂਦੀ ਹੈ। ਹੁਣ ਸਵਾਲ ਆ ਜਾਂਦਾ ਸਿੱਧਾ ਜਿਹੜੇ ਪੰਜਾਬ ਦੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਹੁਣ ਇਹ ਸਜ਼ਾ ਤਾਂ ਸੁਣਾਈ ਗਈ, ਕੀ ਕੁਲਤਾਰ ਸਿੰਘ ਸੰਧਵਾਂ ਆਰਡਰ ਜਾਰੀ ਕਰਨਗੇ ਕਿ ਇਸ ਵਿਧਾਇਕ ਨੂੰ ਅਸੀਂ ਬਰਖਾਸਤ ਸਮਝੀਏ?
ਜੀ ਹੂੰ
ਅਗਰ vidhan sabha ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਇਹ ਆਰਡਰ ਜਾਰੀ ਕਰ ਦੇਣ ਵੀ ਮਨਜਿੰਦਰ ਸਿੰਘ ਜਿਹੜਾ ਲਾਲਪੁਰਾ ਹੈ ਉਹਨੂੰ ਚਾਰ ਸਾਲ ਦੀ ਸਜ਼ਾ ਹੋ ਗਈ, vidhan sabha ਦੇ ਰਿਕਾਰਡ 'ਚ ਅੱਜ ਤੋਂ ਇਹ ਵਿਅਕਤੀ ਵਿਧਾਇਕ ਨਹੀਂ ਹੈ, ਅਸੀਂ ਇਹਨੂੰ ਵਿਧਾਇਕੀ ਤੋਂ ਬਰਖਾਸਤ ਕਰਦੇ ਹਾਂ, ਜਾਂ ਇਹ ਸੁਪਰੀਮ ਕੋਰਟ ਦੇ ਹੁਕਮਾਂ ਮੁਤਾਬਕ ਵਿਧਾਇਕੀ ਲਈ ਆਪਣੇ ਆਪ ਯੋਗ ਬਣ ਗਿਆ। ਅਗਰ ਕੁਲਤਾਰ ਸਿੰਘ ਸੰਧਵਾਂ ਇਹ ਪ੍ਰੈਸ ਨੋਟ ਹੀ ਜਾਰੀ ਕਰ ਦੇਣ, ਇਹ ਹੁਕਮ ਜਾਰੀ ਕਰ ਦੇਣ, ਇਹ ਸਪਸ਼ਟਤਾ ਜਾਰੀ ਕਰ ਦੇਣ ਕਿਹਨਾਂ ਲਈ?
ਹਲਕਾ ਖਡੂਰ ਸਾਹਿਬ ਦੇ ਲੋਕਾਂ ਲਈ, ਕਿਉਂਕਿ ਹਲਕਾ ਖਡੂਰ ਸਾਹਿਬ ਦੇ ਲੋਕਾਂ ਦੇ ਮਨ 'ਚ ਹੁਣ ਕਨਫਿਊਜ਼ਨ ਹੈ ਕਿ ਚਾਰ ਸਾਲ ਦੀ ਸਜ਼ਾ ਹੋ ਗਈ ਮਨਜਿੰਦਰ ਸਿੰਘ ਲਾਲਪੁਰਾ ਨੂੰ, ਕੀ ਅੱਜ ਵੀ ਉਹ ਸਾਡਾ ਵਿਧਾਇਕ ਹੈ ਜਾਂ ਖਤਮ?
ਹੂੰ ਹੂੰ
ਇਹ ਹੁਣ ਮਨਜਿੰਦਰ ਸਿੰਘ ਲਾਲਪੁਰਾ ਦੀ ਜ਼ਿੰਮੇਵਾਰੀ ਹੈ, ਕਿਉਂਕਿ ਉਹਨਾਂ ਦੀ ਸਰਕਾਰ ਹੈ। ਅਗਰ ਤਾਂ aam aadmi party ਦੀ ਸਰਕਾਰ, aam aadmi party ਬਲਕਿ aam aadmi party ਜਿਹੜੀ ਬਦਲਾਅ ਦੀ ਸੂਚਕ ਹੈ, ਇਹ ਉਹਦੇ ਤੇ ਨਿਰਭਰ ਕਰਦਾ ਹੈ ਵੀ ਕੀ ਅੱਜ ਅਰਵਿੰਦ ਕੇਜਰੀਵਾਲ ਲਿਖਦਾ ਟਵੀਟ ਕਰਕੇ, Bhagwant mann ਅੱਜ ਟਵੀਟ ਕਰਦੇ ਨੇ ਕਿ ਸਾਡਾ ਐਮਐਲਏ ਅਸੀਂ ਉਹਨੂੰ ਬਰਖਾਸਤ ਕਰਦੇ ਹਾਂ, ਹੁਣ ਉਹ ਐਮਐਲਏ ਨਹੀਂ ਰਿਹਾ ਕਿਉਂਕਿ ਉਹਨੂੰ ਦੋ ਸਾਲ ਤੋਂ ਵੱਧ ਦੀ ਸਜ਼ਾ ਹੋ ਗਈ, ਕਿਉਂਕਿ ਉਹਦੇ ਕੋਲੇ ਸਮਾਂ ਹੈ, ਉਹ ਹਾਈ ਕੋਰਟ 'ਚ ਜਾ ਸਕਦਾ ਹੈ, ਉਹ ਹਾਈ ਕੋਰਟ 'ਚ ਜਾ ਸਕਦਾ ਹੈ ਸਜ਼ਾ ਦੇ ਖਿਲਾਫ, ਕਿਉਂਕਿ ਹੇਠਲੀ ਅਦਾਲਤ ਨੂੰ ਦੇ ਫੈਸਲੇ ਨੂੰ ਅਪੀਲ ਕੀਤੀ ਜਾ ਸਕਦੀ ਉੱਪਰਲੀ ਅਦਾਲਤ 'ਚ।
ਜੀ ਜੀ।
ਹੁਣ ਅਗਰ ਉਹ ਹਾਈ ਕੋਰਟ 'ਚ ਜਾਂਦਾ ਹੈ ਕਿ ਜੀ ਮੇਰੀ ਸਜ਼ਾ ਤੇ ਰੋਕ ਲਾਓ, ਮੈਨੂੰ ਉਹਦੀ ਸੰਭਾਵਨਾ ਘੱਟ ਲੱਗਦੀ ਹੈ ਕਿ ਤੁਰੰਤ ਉਹਨੂੰ ਰਿਲੀਫ ਮਿਲੇ। ਕਿਉਂ? ਕਿਉਂਕਿ ਸੁਪਰੀਮ ਕੋਰਟ ਨੇ ਹੁਕਮ ਕੀਤਾ ਸੀ, ਸੁਓ ਮੋਟੋ ਸੁਪਰੀਮ ਕੋਰਟ ਨੇ ਲਿਆ ਸੀ ਕਿ ਕੇਸ ਦਰਜ ਕਰੋ।
ਜੀ। ਹੂੰ
ਜਦੋਂ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਕੇਸ ਦਰਜ ਹੋਇਆ, ਹਾਈ ਕੋਰਟ ਬਹੁਤ ਗਹਿਰਾਈ ਨਾਲ ਪਹਿਲਾਂ ਸੋਚੂ ਵਿਚਾਰੂ ਵੀ ਕੀ ਸਾਨੂੰ ਇਹਦੀ ਸਜ਼ਾ ਤੇ ਰੋਕ ਲਾਉਣੀ ਚਾਹੀਦੀ ਹੈ ਜਾਂ ਨਹੀਂ। ਅਗਰ ਸਜ਼ਾ ਤੇ ਰੋਕ ਨਹੀਂ ਲੱਗਦੀ, ਉਸ ਤੋਂ ਪਹਿਲਾਂ ਅਗਰ ਪੰਜਾਬ ਦੇ ਸਪੀਕਰ ਬਰਖਾਸਤ ਕਰ ਦਿੰਦੇ ਨੇ ਇਹਨੂੰ vidhan sabha ਤੋਂ, ਸੀਟ ਵਿਹਲੀ ਕਰ ਦਿੰਦੇ ਨੇ, ਫਿਰ ਤਾਂ ਜ਼ਿਮਨੀ ਚੋਣ ਦਾ ਰਾਹ ਪੱਧਰਾ ਹੋ ਜਾਊਗਾ। ਹੁਣ ਗੱਲ ਸਪੀਕਰ ਦੇ ਹੱਥ 'ਚ ਵੀ ਹੈ।
ਹੂੰ
ਕਾਨੂੰਨ ਮੁਤਾਬਕ ਦੋ ਸਾਲ ਤੋਂ ਵੱਧ ਸਜ਼ਾ ਹੋਗੀ, ਉਹ ਅਯੋਗ ਹੈ। ਸਪੀਕਰ ਅਗਰ ਅਯੋਗ ਐਲਾਨੇਗਾ, ਸਪੀਕਰ ਅਗਰ ਅਯੋਗ ਐਲਾਨ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਭੇਜ ਦੇਣਗੇ ਵੀ ਸਾਡੀ ਇਹ ਸੀਟ ਵਿਹਲੀ ਹੋ ਗਈ, ਤੇ ਫਿਰ ਇੱਥੇ ਜ਼ਿਮਨੀ ਚੋਣ ਹੋ ਸਕਦੀ ਹੈ ਤਰਨ ਤਾਰਨ ਦੀ ਚੋਣ ਦੇ ਨਾਲ ਹੀ। ਤਰਨ ਤਾਰਨ ਦੇ ਵਿੱਚ ਕਸ਼ਮੀਰ ਸਿੰਘ ਸੋਹਲ ਦੁਨੀਆ ਤੋਂ ਚਲੇ ਗਏ ਸੀ। ਔਰ ਇਹ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਹੈ, ਜਦੋਂ ਇਹਨੇ ਛੇੜਛਾੜ ਕੀਤੀ ਸੀ ਇਸ ਲੜਕੀ ਨਾਲ ਔਰ ਪੁਲਿਸ ਵਾਲਿਆਂ ਨੇ ਕੁੱਟਮਾਰ ਕੀਤੀ, ਉਦੋਂ ਮਨਜਿੰਦਰ ਸਿੰਘ ਲਾਲਪੁਰਾ ਵਿਧਾਇਕ ਨਹੀਂ ਸੀ, ਉਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਸੀ, ਟੈਕਸੀ ਦਾ ਬਿਜ਼ਨਸ ਕਰਦਾ ਸੀ। ਬਾਅਦ ਦੇ ਵਿੱਚ ਉਹ aam aadmi party ਚ ਆਇਆ, aam aadmi party ਦਾ ਲੀਡਰ ਬਣਿਆ ਤੇ aam aadmi party ਨੇ ਟਿਕਟ ਦਿੱਤੀ।
ਹੂੰ
ਹਰਜੋਤ ਜੀ, ਸਵਾਲ ਇਹ ਵੀ ਹੈ ਕਿ ਜਦੋਂ aam aadmi party ਨੇ ਟਿਕਟ ਦਿੱਤੀ, ਕੀ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਕਾਫੀ ਜ਼ਿਆਦਾ ਕ੍ਰਿਮੀਨਲ ਹੈ, ਕ੍ਰਿਮੀਨਲ ਕੇਸ ਇਹਦੇ ਤੇ ਦਰਜ ਹੈ?
ਜੀ।
ਤੇ ਹੁਣ aam aadmi party ਦੇ ਉੱਤੇ ਇਹ ਸਵਾਲ ਜ਼ਰੂਰ ਉੱਠਣਗੇ ਕਿ ਪਠਾਨ ਮਾਜਰੇ ਵਰਗੇ ਲੋਕ, ਮਨਜਿੰਦਰ ਸਿੰਘ ਲਾਲਪੁਰਾ ਵਰਗੇ ਲੋਕ, aam aadmi party 'ਚ ਹੋਰ ਕਿੰਨੇ ਐਮਐਲਏ ਆ ਜਿਨ੍ਹਾਂ ਤੇ ਕਰਪਸ਼ਨ ਦੇ ਇਲਜ਼ਾਮ ਲੱਗੇ ਨੇ, ਕੀ ਇਹ ਟਿਕਟਾਂ ਦੇਣ ਤੋਂ ਪਹਿਲਾਂ ਇਸ ਗੱਲ ਨੂੰ ਨਹੀਂ ਵਿਚਾਰਦੇ? ਇਹ ਬਹੁਤ ਵੱਡੇ ਸਵਾਲ ਨੇ ਜਿਹੜੇ ਹਰਜੋਤ ਜੀ ਇਹ ਖੜੇ ਹੋਣਗੇ।
ਜੀ ਬਿਲਕੁਲ। ਸੋ ਜਿਵੇਂ ਕਿ ਡੱਲਾ ਜੀ ਤੁਸੀਂ ਕਿਹਾ ਕਿ ਬਹੁਤ ਵੱਡੇ ਸਵਾਲ ਜੋ ਹੈ aam aadmi party ਲਈ ਅੱਗੋਂ ਖੜੇ ਹੋਣ ਵਾਲੇ ਨੇ। ਮੈਂ ਜ਼ਰੂਰ ਚਾਹੂੰਗੀ ਡੱਲਾ ਜੀ, ਜਿਵੇਂ ਕਿ ਹੁਣ ਤੁਸੀਂ ਖੁਦ ਹੀ ਬਾਕੀ ਐਮਐਲਏਜ਼ ਦਾ ਵੀ ਜ਼ਿਕਰ ਕਰ ਚੁੱਕੇ ਹੋ, ਉਹਨਾਂ ਦੇ ਉੱਪਰ ਮੈਂ ਅੱਗੇ ਸਵਾਲ ਕਰਨ ਵਾਲੀ ਸੀ। ਤੇ ਹੁਣ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਪਹਿਲਾਂ ਆਮ ਇਨਸਾਨ ਜਿਹੜੇ ਆਮ ਆਦਮੀ ਲੱਗ ਰਹੇ ਸੀ, ਇਹਨਾਂ ਨੇ ਵੋਟਾਂ ਲੜੀਆਂ, ਜਿੱਤ ਵੀ ਗਏ, ਤੇ ਹੁਣ ਹੌਲੀ ਹੌਲੀ ਸਭ ਦੇ ਹੀ ਕੇਸ ਪੁਰਾਣੇ ਖੁੱਲਣੇ ਸ਼ੁਰੂ ਹੋ ਗਏ ਨੇ। ਇੱਕ ਹਿਸਾਬ ਦੇ ਨਾਲ ਕਿਤੇ ਨਾ ਕਿਤੇ aam aadmi party ਨੂੰ ਵੀ ਸਿਆਸੀ ਰੂਪ ਦੇ ਉੱਪਰ ਢਾਹ ਜ਼ਰੂਰ ਲੱਗ ਰਹੀ ਹੈ ਇਸ ਦੇ ਨਾਲ।
ਨਹੀਂ, ਬਿਲਕੁਲ ਬਿਲਕੁਲ aam aadmi party ਨੂੰ ਤਾਂ ਸੱਟ ਲੱਗੀ ਹੈ।
ਜੀ। ਹੂੰ
ਹੁਣ ਅਗਰ aam aadmi party ਦਾ ਐਮਐਲਏ ਛੇੜਖਾਨੀ ਦਾ ਦੋਸ਼ੀ ਪਾਇਆ ਜਾਂਦਾ ਹੈ, ਇੱਕ ਦਲਿਤ ਔਰਤ ਦੇ ਪ੍ਰਤੀ ਉਹਨੇ ਇਸ ਤਰ੍ਹਾਂ ਦਾ ਜੁਰਮ ਕੀਤਾ ਤੇ ਉਹਨੂੰ ਸਜ਼ਾ ਹੋ ਗਈ, ਤੇ ਹੁਣ ਇਹ ਤੁਰੰਤ ਹੁਣ ਤੱਕ ਕੇਜਰੀਵਾਲ, Bhagwant mann ਇਹ ਦੋਨੇ ਕੀ ਐਕਸ਼ਨ ਲੈਂਦੇ ਨੇ?
ਹੂੰ ਹੂੰ
ਕੀ ਉਹਨੂੰ party ਚੋਂ ਬਰਖਾਸਤ ਕਰਦੇ ਨੇ?
ਹੂੰ
ਇਹ ਹੁਣ ਨਿਰਭਰ ਕਰਦਾ ਇਹਨਾਂ ਦੋਨਾਂ ਦੀ ਕਾਰਵਾਈ ਤੇ। ਅਗਰ ਤਾਂ party ਚੋਂ ਕੱਢ ਦੇਣਗੇ, ਫਿਰ ਤਾਂ ਲੋਕਾਂ 'ਚ ਜਾਊਗਾ ਵੀ ਇਹਨਾਂ ਨੇ ਚੰਗਾ ਕੰਮ ਕੀਤਾ।
ਜੀ ਹੂੰ
ਅਗਰ ਡਿਫੈਂਡ ਕਰਨ ਦੀ ਕੋਸ਼ਿਸ਼ ਕਰਨਗੇ, ਅਗਰ ਕੋਈ ਐਕਸ਼ਨ ਨਹੀਂ ਲੈਣਗੇ ਤੇ ਇਹ ਦਿਖਾਉਣ ਦੀ ਕੋਸ਼ਿਸ਼ ਕਰਨਗੇ ਵੀ ਅਦਾਲਤ ਦਾ ਫੈਸਲਾ ਹੈ ਤੇ ਮਨਜਿੰਦਰ ਸਿੰਘ ਲਾਲਪੁਰਾ ਕੋਰਟ ਕਚਹਿਰੀਆਂ 'ਚ ਚਲਿਆ ਜਾਵੇ ਤੇ ਕੋਈ ਰਿਲੀਫ ਲੈ ਲਵੇ ਜਾਂ ਸਜ਼ਾ ਤੇ ਸਟੇ ਲਵਾ ਲੇ, ਉਹਦੇ ਨਾਲ aam aadmi party ਦਾ ਨੁਕਸਾਨ ਹੋਊਗਾ।
ਹੂੰ ਜੀ ਹੂੰ
ਹੁਣ ਚਾਹੀਦਾ ਤਾਂ ਇਹ ਹੈ ਕਿ ਤੁਰੰਤ ਕੱਢਣਾ ਚਾਹੀਦਾ। ਦੇਖੋ, ਪਰ ਪਰ ਪਠਾਨ ਮਾਜਰੇ ਤੇ ਰੇਪ ਦਾ ਕੇਸ ਦਰਜ ਹੋਇਆ, ਪਠਾਨ ਮਾਜਰੇ ਨੂੰ ਅੱਜ ਤੱਕ ਨਹੀਂ ਕੱਢਿਆ, ਭਾਵੇਂ ਉਹ ਰਿਸ਼ਤੇ 'ਚ Bhagwant mann ਦੇ ਪਰਿਵਾਰ ਦਾ ਫੁੱਫੜ ਲੱਗਦਾ, ਪਰ ਉਹਨੂੰ ਕੱਢਿਆ ਨਹੀਂ।
ਹੂੰ ਜੀ ਜੀ ਹੂੰ
ਅਗਰ ਰੇਪ ਦਾ ਪਰਚਾ ਦਰਜ ਹੁੰਦਾ ਕਿਸੇ ਐਮਐਲਏ ਤੇ, ਤੇ aam aadmi party ਨੇ ਕੋਈ ਐਕਸ਼ਨ ਹੀ ਨਹੀਂ ਲਿਆ।
ਹੂੰ
ਹਾਲਾਂਕਿ ਉਹਦੀ ਕੋਠੀ ਵਿਹਲੀ ਕਰਾਉਣ ਦੀਆਂ ਗੱਲਾਂ ਚੱਲ ਪਈਆਂ ਵੀ ਨੋਟਿਸ ਨੋਟਿਸ ਲਾਤਾ ਵੀ ਇਹਦੀ ਕੋਠੀ ਖਾਲੀ ਕਰਾਓ ਜੀ, ਪਰ ਉਹਨੂੰ party ਚੋਂ ਨਹੀਂ ਕੱਢਿਆ aam aadmi party.
ਹੂੰ ਜੀ ਜੀ ਜੀ
ਸੋ ਸਵਾਲ ਇਹ ਹੁੰਦਾ ਹੈ ਵੀ ਤੁਸੀਂ ਅਗਰ ਇਸ ਤਰ੍ਹਾਂ ਦੇ ਲੋਕਾਂ ਨੂੰ party ਚੋਂ ਬਰਕਰਾਰ ਰੱਖਦੇ ਹੋ ਤੇ ਫਿਰ ਤੁਹਾਡੀ ਕਹਿਣੀ ਤੇ ਕਰਨੀ 'ਚ ਫਰਕ ਆਉਂਦਾ ਹੈ।
ਹੂੰ
ਸੋ ਇਹ Bhagwant mann ਅੱਗੇ ਮੌਕਾ ਹੈ, ਤੁਰੰਤ ਮਨਜਿੰਦਰ ਲਾਲਪੁਰੇ ਨੂੰ party ਚੋਂ ਉਹਨੂੰ ਕੱਢ ਦੇਣਾ ਚਾਹੀਦਾ।
ਜੀ ਬਿਲਕੁਲ। ਸੋ ਬਾਰਾਂ ਸਾਲ ਚੱਲਿਆ ਇਹ ਮਾਮਲਾ ਤੇ ਅਖੀਰ ਜੋ ਹੈ ਅਦਾਲਤ ਵੱਲੋਂ ਫੈਸਲਾ ਕੀਤਾ ਗਿਆ, ਜਿਹੜੇ ਮੁਲਜ਼ਮਾਂ ਨੂੰ ਸਜ਼ਾ ਵੀ ਸੁਣਾਈ ਗਈ ਤੇ ਹਰਵਿੰਦਰ ਕੌਰ ਨੂੰ ਇਨਸਾਫ ਮਿਲਿਆ। ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਸ ਮਾਮਲੇ ਦੇ ਵਿੱਚ ਤੁਸੀਂ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਵੀ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ।